ਹੈਲੋ ਫਰੈਂਡਸ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਹੋਵੋਗੇ? ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੇ ਫੇਸ ਦੇ ਰਿਲੇਟਡ ਹੈ। ਅੱਜ ਕੱਲ੍ਹ ਫੇਸ ਦੀ ਪ੍ਰੋਬਲਮ ਆ ਜਿਹੜੀ ਸਾਰਿਆਂ ਨੂੰ ਹੀ ਆ ਰਹੀ ਹੈ। ਕਿਸੇ ਦੇ ਛਾਈਆਂ, ਕਿਸੇ ਦੇ ਡਾਰਕ ਸਰਕਲ ਆ, ਕਿਸੇ ਦੇ ਰਿੰਕਲਸ ਆ, ਪਿਗਮੈਂਟੇਸ਼ਨ ਬਣੀ ਜਾਂਦੀ ਆ, ਠੀਕ ਆ। ਅਤੇ ਜਿਹੜੀ ਸਕਿਨ ਆ ਜਿਹੜੀ ਟੈਨ ਹੋ ਰਹੀ ਆ ਅਤੇ ਬਹੁਤ ਜ਼ਿਆਦਾ ਵੀ ਅੱਜ ਕੱਲ੍ਹ ਖਰਾਬ ਹੋਈ ਜਾਂਦੀ ਹੈ। ਅਤੇ ਆਪਾਂ ਮਹਿੰਗੇ ਤੋਂ ਮਹਿੰਗੇ ਪ੍ਰੋਡਕਟਸ ਲੈ ਕੇ ਆਉਣੇ ਆ, ਪਰ ਕੋਈ ਅਸਰ ਕਰਦਾ, ਕੋਈ ਨਹੀਂ ਕਰਦਾ। ਅਤੇ ਉਹ ਥੋੜ੍ਹੇ ਜਿੰਨਾ ਟਾਈਮ ਆਪਾਂ ਉਹਨਾਂ ਨੂੰ ਯੂਜ਼ ਕਰਦੇ ਰਹਿੰਦੇ ਹਾਂ, ਉਨਾ ਟਾਈਮ ਆਪਣੇ ਉਹਨਾਂ ਦਾ ਅਸਰ ਰਹਿੰਦਾ ਅਤੇ ਇਹਨਾਂ ਦੇ ਬਹੁਤ ਸਾਰੇ ਸਾਈਡ ਇਫੈਕਟ ਵੀ ਹੈਗੇ ਆ। ਪਰ ਅੱਜ ਤੁਹਾਨੂੰ ਆਪਾਂ ਇੱਕ ਹੋਮ ਰੈਮਡੀ ਦੱਸਣ ਲੱਗੇ ਆ, ਜੋ ਕਿ ਬਹੁਤ ਹੀ ਵਧੀਆ। ਅਤੇ ਇਹ ਤੁਸੀਂ Sunscreen ਮਤਲਬ ਕਿ ਧੁੱਪ 'ਚ ਜਾਣ ਲੱਗੇ ਗਰਮੀਆਂ 'ਚ ਜ਼ਿਆਦਾ ਖਾਸ ਕਰਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਬਨਾਨਾਸ ਹੁੰਦਾ ਆਪਣੇ ਘਰ ਵਿੱਚ ਆਮ ਹੀ ਹੁੰਦਾ ਹੀ ਆ, ਠੀਕ ਆ। ਉਹਨੂੰ ਤੁਸੀਂ ਕੀ ਕਰਨਾ, ਉਹਦਾ ਪੀਸ ਕੱਟ ਲੈਣਾ ਛੋਟਾ ਜਿਹਾ, ਜਿਵੇਂ ਆਪਾਂ ਆਲੂ ਦਾ ਕੱਟਦੇ ਹੁੰਦੇ ਹਾਂ ਜਾਂ ਆਪਾਂ ਕੋਈ ਵੀ ਸਬਜ਼ੀ ਕੱਟਦੇ ਉਵੇਂ, ਛਿੱਲੜ ਸਮੇਤ, ਉੱਪਰੋਂ ਛਿੱਲੜ ਨਹੀਂ ਲਾਹੁਣਾ, ਉਵੇਂ ਕੱਟ ਲੈਣਾ। ਪੰਜ ਤੋਂ ਦਸ ਮਿੰਟ ਉਹਦੀ ਆਪਾਂ ਜਿਵੇਂ ਆਹ ਦੇਖੋ ਤੁਸੀਂ ਦੇਖ ਹੀ ਰਹੇ ਹੋ, ਮਸਾਜ ਕਰਨੀ ਹੈ ਪੰਜ ਤੋਂ ਦਸ ਮਿੰਟ ਵਾਸਤੇ, ਬਸ ਐਵੇਂ ਸਾਰੇ ਫੇਸ 'ਤੇ, ਆਪਦੀ ਨੈੱਕ 'ਤੇ ਵੀ ਕਰ ਸਕਦੇ ਹੋ ਤੁਸੀਂ ਇਹਦੇ ਨਾਲ, ਅਤੇ ਬਹੁਤ ਹੀ ਵਧੀਆ। ਇਹ ਨਾਲ ਇਹਦੇ ਨਾਲ ਕੀ ਹੋਊਗਾ, ਸਾਡੀ ਸਕਰੀਨ ਸਕਿਨ ਆ ਜਿਹੜੀ ਉਹਦੀ ਤੋਂ ਜਿਹੜੀ ਕਾਲਾਪਣ ਉਹ ਪੂਰੀ ਤਰ੍ਹਾਂ ਨਾਲ ਉਤਰ ਜੂਗਾ, ਠੀਕ ਆ। ਅਤੇ ਸਕਿਨ ਆ ਜਿਹੜੀ ਹਾਈਡਰੇਟ ਹੋਊਗੀ। ਬਨਾਨੇ ਵਿੱਚ ਪੋਟਾਸ਼ੀਅਮ ਆ ਜਿਹੜਾ ਭਰਪੂਰ ਮਾਤਰਾ ਵਿੱਚ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ। ਇਹ ਖਾਣਾ ਵੀ ਜ਼ਰੂਰੀ ਆ ਅਤੇ ਆਪਣੀ ਸਕਿਨ ਲਈ ਵੀ ਬਹੁਤ ਵਧੀਆ। ਅਤੇ ਬਨਾਨਾ ਹਰ ਘਰ ਵਿੱਚ ਆਮ ਹੀ ਹੁੰਦਾ ਹੀ ਆ, ਕਿਸੇ ਦੇ ਘਰੇ ਤਾਂ ਭਾਵੇਂ ਨਾ ਹੋਵੇ ਅਤੇ ਨਹੀਂ, ਅੱਜ ਕੱਲ੍ਹ ਗਰਮੀਆਂ ਦੇ ਮੌਸਮ 'ਚ ਤਾਂ ਖਾਸ ਕਰਕੇ ਆਪਣੇ ਘਰੇ ਹੁੰਦਾ ਹੀ ਆ। ਅਤੇ ਆਪਾਂ ਜਦੋਂ ਢਿੱਲਾ ਜਿਹਾ ਹੋ ਜੇ, ਇਹ ਇੱਕ ਵਾਲਾ ਘੱਟ ਵਾਲਾ ਪੀਸ ਜਿਹਾ ਅਤੇ ਇੱਕ ਹੋਰ ਲੈ ਲਓ ਤੁਸੀਂ, ਅਤੇ ਦਸ ਮਿੰਟ ਆਪਣੇ ਫੇਸ 'ਤੇ ਬਸ ਮਸਾਜ ਹੀ ਕਰਨੀ ਹੈ। ਮਸਾਜ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ। ਇਹ ਜੇਕਰ ਤੁਸੀਂ ਹਫ਼ਤੇ ਤੋਂ ਕਰੋਗੇ ਤਾਂ ਘੱਟ ਅਸਰ ਹੈ, ਜੇਕਰ ਤੁਸੀਂ ਡੇਲੀ ਕਰ ਲਓਗੇ ਇਹਦੀ ਤਾਂ ਬਹੁਤ ਵਧੀਆ। ਜਦੋਂ ਖਾਣ ਲੱਗੋ ਤੁਸੀਂ ਇੱਕ ਪੀਸ ਕੱਟ ਲਓ ਆਪਦਾ, ਅਤੇ ਪਹਿਲਾਂ ਤੁਸੀਂ ਆਪਦੇ ਫੇਸ ਖਾ ਕੇ ਬਸ ਤੋਂ ਆਪਦੇ ਫੇਸ 'ਤੇ ਜਿਹੜਾ ਕਿ ਇੱਕ ਪੀਸ ਆ ਜਿਹੜਾ ਤੁਸੀਂ ਕੱਟ ਕੇ ਰੱਖਿਆ, ਉਹਨੂੰ ਪੰਜ ਤੋਂ ਦਸ ਮਿੰਟ ਆਪਣੀ ਫੇਸ 'ਤੇ ਲਗਾ ਲਓ, ਠੀਕ ਹੈ। ਨਾਲ ਮਸਾਜ ਕਰੀ ਚੱਲੋ। ਰੂਟੀਨ 'ਚ ਜੇ ਕਰਨੀ ਤੁਸੀਂ ਤਾਂ ਨਾਈਟ ਨੂੰ ਕਰ ਲਓ, ਠੀਕ ਆ। ਅਤੇ ਦੇਖੋ ਹੁਣ ਆਪਾਂ ਮਸਾਜ ਕਰੀ ਜਾਂਦੇ ਹਾਂ ਆਪਣੇ ਫੇਸ 'ਤੇ ਪੂਰੀ ਤਰ੍ਹਾਂ ਇਹਦੇ ਮਸਾਜ। ਇਹਦੇ ਨਾਲ ਜਿਹੜੀ ਆਪਣੇ ਮੈਲ ਆ ਜਾਂ ਆਪਣੇ ਕਿਸੇ ਦੇ ਛਾਈਆਂ ਪਈਆਂ ਹੋਈਆਂ ਡਾਰਕ ਸਰਕਲ ਆਈਜ਼ 'ਤੇ, ਉਹ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਣਗੇ। ਡੇਲੀ ਰੂਟੀਨ 'ਚ ਤੁਸੀਂ ਇੱਕ ਮਹੀਨਾ ਲਗਾਤਾਰ ਇਹਨੂੰ ਯੂਜ਼ ਕਰੋਗੇ, ਫਰਕ ਤੁਸੀਂ ਆਪ ਹੀ ਖੁਦ ਦੇਖੋਗੇ। ਅਤੇ ਫੇਸ ਦਾ ਫਰਕ, ਗਲੋ ਤਾਂ ਜਿਹੜਾ ਉਦੋਂ ਹੀ ਟਾਈਮ ਹੁੰਦਾ। ਹੁਣ ਆਪਾਂ ਇਹਨੂੰ ਦਸ ਮਿੰਟ ਕਰ ਲਿਆ, ਠੀਕ ਆ। ਹੁਣ ਆਪਾਂ ਇਹਨੂੰ ਫੇਸ ਨੂੰ ਧੋ ਲੈਣਾ। ਹੁਣ ਆਪਾਂ ਧੋ ਕੇ ਆਏ ਹਾਂ, ਦੇਖੋ ਫੇਸ ਹੁਣ ਤੁਹਾਨੂੰ ਆਪ ਨੂੰ ਖੁਦ ਪਤਾ ਲੱਗੂਗਾ। ਆਪਾਂ ਦਿਖਾਉਣੇ ਤੁਹਾਨੂੰ।
ਡਰਾਈ ਕਰ ਲੈਣਾ। ਆਹ ਦੇਖੋ, ਸਾਰੀ ਟੈਨਿੰਗ ਆ ਜਿਹੜੀ ਖਤਮ ਹੋ ਜਾਂਦੀ ਹੈ ਧੁੱਪ ਨਾਲ ਬਣੀ ਹੋਵੇ, ਖਾਸ ਕਰਕੇ ਜੇ ਧੁੱਪ 'ਚ ਤੁਸੀਂ ਕੰਮ ਕਰਦੇ ਹੋ ਡੇਲੀ 'ਚ। ਜਿਹੜੀਆਂ ਹਾਊਸ ਵਾਈਫ ਆ ਜਾਂ ਕੋਈ ਕੰਮ 'ਤੇ ਕਰਨ ਜਾਣ ਵਾਲੀਆਂ, ਉਹਨਾਂ ਨੂੰ ਵੀ ਧੁੱਪ 'ਚ ਜਾਣਾ ਪੈਂਦਾ। ਜਿਹੜੀਆਂ ਹਾਊਸ ਵਾਈਫ ਆ ਮੇਰੇ ਵਰਗੀਆਂ, ਉਹ ਤਾਂ ਹਮੇਸ਼ਾ ਹੀ ਧੁੱਪ 'ਚ ਕੰਮ ਕਰਦੀਆਂ ਰਹਿੰਦੀਆਂ ਅਤੇ ਉਹ ਆਪਦੇ ਫੇਸ ਦਾ ਜਿਹੜਾ ਧਿਆਨ ਘੱਟ ਰੱਖਦੀਆਂ। ਤਾਂ ਤੁਸੀਂ ਇਹ ਨੋਰਮਲ, ਕੋਈ ਪੈਸੇ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਤੁਸੀਂ ਇਹ ਬਨਾਨੇ ਦੇ ਪੀਸ ਨੂੰ ਪੂਰੇ ਨੂੰ ਪੰਜ ਤੋਂ ਦਸ ਮਿੰਟ ਡੇਲੀ ਆਪਦੇ ਫੇਸ 'ਤੇ ਰੱਬ ਕਰਨਾ। ਉਸ ਤੋਂ ਬਾਅਦ ਕੀ ਕਰਨਾ, ਜਿਹੜੀ ਆਪਾਂ ਕਰੀਮ ਲਾਉਣੀ ਆ ਡੇਲੀ ਕੋਈ ਵੀ, ਠੀਕ ਆ, ਪਰ ਤੁਸੀਂ ਉਹ ਕਰੀਮ ਨਹੀਂ ਯੂਜ਼ ਕਰਨੀ। ਹੁਣ ਗਰਮੀਆਂ ਦਾ ਮੌਸਮ ਆ ਗਿਆ, ਇਸ ਕਰਕੇ ਤੁਸੀਂ ਧੁੱਪ ਤੋਂ ਬਚਾਉਣ ਲਈ ਆਪਣੇ ਫੇਸ ਨੂੰ ਆਪਾਂ ਇੱਕ ਕਰੀਮ ਬਾਜ਼ਾਰਾਂ ਤੋਂ ਲੈ ਕੇ ਹੀ ਆਉਣੀ ਆ, ਤਕਰੀਬਨ ਲੈ ਕੇ ਆਉਂਦਾ ਹੀ ਆ ਨਾ Sunscreen, ਪਰ ਉਹਦੀ ਜ਼ਰੂਰਤ ਨਹੀਂ ਹੈਗੀ। ਉਹ ਕਈ ਤਰ੍ਹਾਂ ਨਾਲ ਆਪਣੇ ਸਾਈਡ ਇਫੈਕਟ ਵੀ ਕਰਦੀਆਂ, ਕਿਸੇ ਨੂੰ ਸੂਟ ਕਰਦੀ, ਕਿਸੇ ਨੂੰ ਨਹੀਂ ਕਰਦੀ। ਤਾਂ ਤੁਸੀਂ ਕੀ ਕਰਨਾ, ਐਲੋਵੀਰਾ ਜੈਲ, ਕੋਈ ਵੀ ਐਲੋਵੀਰਾ ਜੈਲ ਲੈ ਲਓ, ਪਰ ਵਧੀਆ ਕੰਪਨੀ ਦੀ ਹੋਣੀ ਚਾਹੀਦੀ ਆ। ਆਪਣੇ ਕੋਲ ਇਹ ਪਤੰਜਲੀ ਵਾਲਿਆਂ ਦੀ ਸੀ। ਜੇਕਰ ਤੁਹਾਡੇ ਘਰੇ ਪੌਦਾ ਲੱਗਿਆ ਤਾਂ ਤੁਸੀਂ ਤਾਜ਼ੀ ਲੈ ਲਓ, ਉਹ ਸਭ ਤੋਂ ਹੀ ਬੈਸਟ ਆ। ਅਤੇ ਇੱਕ ਆਪਣੇ ਕੋਲ ਨਾਰੀਅਲ ਤੇਲ, ਨਾਰੀਅਲ ਤੇਲ ਲੈਣਾ। ਨਾਰੀਅਲ ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਠੀਕ ਆ, ਜਿਵੇਂ ਆਮ ਆਪਣੇ ਘਰਾਂ 'ਚ ਹੁੰਦਾ ਹੀ ਆ ਆਪਣੇ ਹੇਅਰਸ 'ਤੇ ਲਗਾਉਣ ਨੂੰ। ਪਰ ਮੇਰੇ ਕੋਲ ਕੋਕੋਨਟ ਵਰਜਨ ਆਇਲ ਪਿਆ ਸੀ, ਇਸ ਕਰਕੇ ਮੈਂ ਇਹ ਵਾਲਾ ਯੂਜ਼ ਕਰ ਲੈਂਦੀ ਹਾਂ ਆਪਦੀ ਸਕਿਨ 'ਤੇ। ਮੈਂ ਡੇਲੀ ਰੂਟੀਨ 'ਚ ਯੂਜ਼ ਕਰਦੀ ਹਾਂ ਨਾਈਟ ਨੂੰ, ਠੀਕ ਆ। ਤੁਸੀਂ ਵੀ ਇਹ ਵਾਲਾ ਡੇਲੀ ਰੂਟੀਨ 'ਚ ਯੂਜ਼ ਕਰਨਾ ਕਰ ਸ਼ੁਰੂ ਕਰ ਦਿਓ, ਤੁਹਾਡੇ ਫੇਸ 'ਤੇ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਖਤਮ ਹੋ ਜਾਣਗੀਆਂ। ਫਿਰ ਆਪਾਂ ਨੂੰ ਇਹਨਾਂ ਨੂੰ ਐਲੋਵੀਰਾ ਜੈਲ ਅਤੇ coconut oil ਨੂੰ ਮਿਕਸ ਕਰਨਾ, ਪੂਰੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਇਹ ਕਰੀਮ ਬਣ ਜੂਗੀ। ਦੇਖੀ ਜਾਇਓ ਤੁਸੀਂ, ਦੋ ਤੋਂ ਤਿੰਨ ਮਿੰਟ ਇਹਨੂੰ ਮਿਕਸ ਕਰੀ ਜਾਓਗੇ, ਇੱਕ ਪੂਰੀ ਕਰੀਮ ਬਣ ਜੂਗੀ, ਜਿਹੜੀ ਆਪਾਂ ਡੇਲੀ ਰੂਟੀਨ 'ਚ ਲਾਉਣੇ ਆ ਕੋਈ ਵੀ ਕਰੀਮ, ਉਵੇਂ ਦੀ ਕਰੀਮ ਬਣ ਜੂਗੀ। ਤੁਸੀਂ ਹੁਣ ਇਹ ਨਾ ਸੋਚਿਓ ਵੀ ਜਦੋਂ ਆਪਾਂ ਇਹਨੂੰ ਫੇਸ 'ਤੇ ਲਗਾਵਾਂਗੇ ਤਾਂ ਆਪਣੇ ਫੇਸ ਓਇਲੀ ਹੋ ਜਾਊਗਾ, ਤੇਲ ਹੀ ਤੇਲ ਹੋ ਜਾਊਗਾ, ਆਪਣੇ ਫੇਸ 'ਤੇ ਤੇਲ ਚਮਕੂਗਾ। ਨਹੀਂ, ਜਿਹੜਾ ਇਹ ਕੋਕੋਨਟ ਆਇਲ ਆ ਇਹ ਤੇਲ ਵਾਂਗੂ ਚਮਕੂਗਾ ਨਹੀਂ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਐਲੋਵੀਰਾ ਜੈਲ ਪਾਵਾਂਗੇ, ਉਹਦੇ ਵਿੱਚ ਪਾਣੀ ਹੈ ਜਿਹੜਾ ਭਰਪੂਰ ਮਾਤਰਾ ਵਿੱਚ ਹੁੰਦਾ ਅਤੇ ਉਹ ਆਪਣੇ ਵਿੱਚ ਅਬਜ਼ੋਰਬ ਕਰ ਲੂਗਾ ਇਸ ਤੇਲ ਨੂੰ, ਠੀਕ ਆ, ਤਾਂ ਆਪਣੇ ਫੇਸ 'ਤੇ ਇਹ ਚਮਕੂਗਾ ਨਹੀਂ। ਹੁਣ ਆਹ ਦੇਖੋ, ਇੱਕ ਕਰੀਮ ਬੇਸ ਬਣ ਗਿਆ ਨਾ। ਦੇਖੋ ਤੁਸੀਂ ਧਿਆਨ ਨਾਲ, ਪੂਰੀ ਤਰ੍ਹਾਂ ਨਾਲ ਕਰੀਮ ਬਣ ਗਈ। ਤੁਸੀਂ ਇਹਨੂੰ ਕਹਿ ਨਹੀਂ ਸਕਦੇ ਵੀ ਇਹਦੇ ਵਿੱਚ ਆਇਲ ਹੈਗਾ ਜਾਂ ਨਹੀਂ। ਹੁਣ ਆਪਾਂ ਇਹਦੇ 'ਤੇ ਇੱਕ ਕਰੀਮ ਬੇਸ ਦੇਖੋ, ਹੁਣ ਆਪਾਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰਨਾ। ਇਹਦੀ ਆਪਾਂ ਪੰਜ ਤੋਂ ਚਾਰ ਮਿੰਟ ਮਸਾਜ ਵੀ ਕਰ ਸਕਦੇ ਹਾਂ ਅਤੇ ਡੇਲੀ ਰੂਟੀਨ 'ਚ ਇਹਨੂੰ ਯੂਜ਼ ਵੀ ਕਰ ਸਕਦੇ ਹਾਂ ਕਰੀਮ ਦੀ ਤਰ੍ਹਾਂ, ਬਸ ਲਾ ਕੇ ਸਾਰੇ ਫੇਸ। ਜੇਕਰ ਤੁਸੀਂ ਮਸਾਜ ਕਰਨੀ ਹੈ ਤਾਂ ਤੁਸੀਂ ਨਾਈਟ ਨੂੰ ਜਦੋਂ ਬਨਾਨੇ ਵਾਲਾ ਪੈਕ ਮਤਲਬ ਮਸਾਜ ਕਰ ਲਓ ਬਨਾਨੇ ਵਾਲੀ, ਅਤੇ ਉਸ ਦੇ ਉੱਪਰ ਇਹਨੂੰ ਲਾ ਕੇ ਸੌਂ ਸਕਦੇ ਹੋ ਤੁਸੀਂ। ਕੋਈ ਤੁਹਾਡਾ ਆਇਲੀ ਨਹੀਂ ਹੋਊਗਾ ਸਕਿਨ, ਕੁਛ ਨਹੀਂ ਹੋਊਗਾ। ਇਹ ਬਹੁਤ ਹੀ ਵਧੀਆ ਦੇਖੋ, ਹੁਣ ਆਪਾਂ ਇਹਨੂੰ ਸਾਰੇ ਫੇਸ 'ਤੇ ਲਾ ਕੇ ਇਹਦੀ ਮਸਾਜ ਕਰਾਂਗੇ। ਤਿੰਨ ਤੋਂ ਚਾਰ ਮਿੰਟ, ਪੰਜ ਮਿੰਟ ਮਸਾਜ, ਜਿੰਨਾ ਟਾਈਮ ਤੁਹਾਡੇ ਕੋਲ ਹੈਗਾ, ਪੰਜ ਮਿੰਟ ਕੁ ਤਾਂ ਲਾ ਹੀ ਲਿਆ ਕਰੋ ਆਪਦੇ ਫੇਸ ਲਈ। ਅਤੇ ਸਾਰੇ ਇਹਦੇ ਨਾਲ ਕੀ ਹੋਊਗਾ, ਜੇ ਤੁਹਾਡੇ ਛਾਈਆਂ ਉਹ ਵੀ ਖਤਮ ਹੋਣਗੀਆਂ, ਠੀਕ ਆ। ਦੂਸਰੇ ਨੰਬਰ 'ਤੇ ਜੇ ਤੁਹਾਡੇ ਡਾਰਕ ਸਰਕਲ ਆ, ਉਹ ਵੀ ਖਤਮ ਹੋ ਜਾਣਗੇ। ਤੀਸਰੇ ਨੰਬਰ 'ਤੇ ਕੋਈ ਵੀ ਨਿਸ਼ਾਨ ਬਣਿਆ ਹੋਇਆ ਤੁਹਾਡੇ ਫੇਸ 'ਤੇ, ਕੋਈ ਪਿੰਪਲਸ ਦਾ ਬਣ ਗਿਆ ਪਹਿਲਾਂ ਤੋਂ ਜਾਂ ਕੋਈ ਵੀ ਤੁਹਾਡੇ ਸੱਟ ਦਾ ਨਿਸ਼ਾਨ ਆ, ਉਹ ਹੌਲੀ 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 ਕਰਕੇ ਖਤਮ ਹੋ ਜਾਊਗਾ। ਤੁਸੀਂ ਇਹ ਨਾ ਸੋਚਿਆ ਕਰੋ ਵੀ ਆਪਾਂ ਕਰੀਮ ਲਗਾਈ ਆ, ਕੋਈ ਵੀ ਇੱਕ ਦਿਨ 'ਚ ਅਸਰ ਕਰੂਗੀ, ਕਿਉਂਕਿ ਜਦੋਂ ਆਪਣੀ ਪ੍ਰੋਬਲਮ ਪਿਛਲੇ ਦਸ ਸਾਲਾਂ ਤੋਂ ਆ ਜਾਂ ਪੰਜ ਸਾਲਾਂ ਤੋਂ ਆ ਜਾਂ ਅੱਠ ਸਾਲਾਂ ਤੋਂ ਆ, ਤਾਂ ਤੁਸੀਂ ਕਿਵੇਂ ਸੋਚੋਗੇ ਉਹਨੂੰ ਵੀ ਉਹ ਇੱਕ ਟਾਈਮ ਦਿਨ ਦੇ ਵਿੱਚ ਖਤਮ ਹੋ ਜੂਗੀ? ਨਹੀਂ, ਉਹਨੂੰ ਵੀ ਤਾਂ ਟਾਈਮ ਲੱਗੂਗਾ। ਜਿੰਨੇ ਟਾਈਮ 'ਚ ਇਹ ਬਣੀ ਆ ਉਸ ਟਾਈਮ 'ਚ ਉਨਾ ਟਾਈਮ ਤਾਂ ਨਹੀਂ ਕਹਿ ਦੇ, ਪਰ ਉਸ ਤੋਂ ਅੱਧਾ ਟਾਈਮ ਤਾਂ ਲੱਗੂਗਾ। ਤੁਸੀਂ ਕੀ ਕਰਦੇ ਹੋ, ਕੋਈ ਵੀ ਜਿਹੜੀ ਹੁੰਦੀ ਹੈ ਰੈਮਡੀ ਜਾਂ ਕੋਈ ਵੀ ਪੈਕ ਆ ਜਾਂ ਕੋਈ ਵੀ ਕਰੀਮ, ਕੀ ਕਰਦੇ ਹੋ, ਹਫ਼ਤਾ ਯੂਜ਼ ਕਰਦੇ ਹੋ, ਦਸ ਦਿਨ ਯੂਜ਼ ਕਰਦੇ ਹੋ, ਚਲੋ ਜੀ ਨਹੀਂ ਅਸਰ ਹੋਇਆ ਜੀ ਇਹਦਾ ਤਾਂ। ਜੇ ਅਸਰ ਹੁੰਦਾ ਵੀ ਤਾਂ ਥੋੜ੍ਹਾ ਬਹੁਤਾ ਦਿਖਦਾ, ਦਿਖਾਈ ਨਹੀਂ ਦਿੰਦਾ ਇੱਕ ਟਾਈਮ, ਹੌਲੀ ਹੌਲੀ ਕਰਕੇ ਤੁਹਾਨੂੰ ਅਸਰ ਦਿਖਣਾ ਦਿਖਾਈ ਦਿੰਦਾ। ਪਰ ਤੁਸੀਂ ਕੀ ਚਾਹੁੰਦੇ ਹੋ ਵੀ ਇੱਕ ਵਾਰੀ ਲਾਇਆ ਅਤੇ ਚਲੋ ਜੀ ਫੁੱਲ ਸਾਨੂੰ ਇਹਦਾ ਅਸਰ ਦਿਸੇ, ਪਰ ਨਹੀਂ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਕਹਿੰਦੇ ਹੁੰਦੇ ਆ ਨਾ ਵੀ ਸਬਰ ਦਾ ਫਲ ਮਿੱਠਾ ਹੁੰਦਾ। ਇਸੇ ਤਰ੍ਹਾਂ ਵੀ ਕੋਈ ਵੀ ਤੁਸੀਂ ਯੂਜ਼ ਕਰਦੇ ਹੋ, ਚਾਹੇ ਤੁਸੀਂ ਮੇਰਾ ਦੱਸੇ ਨੁਸਖੇ ਤੋਂ ਯੂਜ਼ ਕਰਦੇ ਹੋ ਜਾਂ ਕੋਈ ਵੀ ਹੋਰ ਤੁਸੀਂ ਯੂਜ਼ ਕਰਦੇ ਹੋ, ਤਾਂ ਉਹਨੂੰ ਘੱਟ ਤੋਂ ਘੱਟ ਹਫ ਵੀ ਮਤਲਬ ਕਿ ਸਾਲ ਛੇ ਮਹੀਨੇ ਲੱਗ ਸਕਦੇ ਆ ਤੁਹਾਡੇ ਫੇਸ 'ਤੇ, ਉਹ ਜ਼ਰੂਰ ਚੀਜ਼ ਅਸਰ ਕਰੂਗੀ ਜੇਕਰ ਤੁਸੀਂ ਬੈਸਟ ਕੁਆਲਿਟੀ ਦੀ ਅਤੇ ਵਧੀਆ ਚੀਜ਼ ਯੂਜ਼ ਕਰ ਰਹੇ ਹੋ। ਇਸ ਤਰ੍ਹਾਂ ਹੁਣ ਦੇਖੋ, ਆਪਾਂ ਪੂਰੇ ਤੇ ਫੇਸ 'ਤੇ ਇਹਨੂੰ ਲਾਇਆ ਅਤੇ ਇਹਦੀ ਮਸਾਜ ਕਰਨੀ ਆ, ਠੀਕ ਆ। ਤੁਸੀਂ ਡੇਲੀ ਕਰੋਗੇ ਤਾਂ ਤੁਹਾਨੂੰ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਡਾਰਕ ਸਰਕਲ ਆ ਜੇ ਕਿਸੇ ਦੇ, ਤਾਂ ਤੁਹਾਨੂੰ ਉਹਦਾ ਅਸਰ ਤੁਹਾਨੂੰ ਪਤਾ ਆਪਣੇ ਆਪ ਹੀ ਲੱਗਣਾ ਸ਼ੁਰੂ ਹੋ ਜਾਊਗਾ। ਕੋਈ ਵੀ ਸਕਿੰਨ 'ਤੇ ਪ੍ਰੋਬਲਮ ਆ ਤੁਹਾਡੀ 'ਤੇ ਫੇਸ 'ਤੇ, ਯਾਨੀ ਕਿ ਜਿਵੇਂ ਛਾਈਆਂ ਪੈ ਜਾਂਦੀਆਂ, ਰਿੰਕਲਸ ਪੈ ਜਾਂਦੇ ਆ ਅਤੇ ਜਾਂ ਟੈਨਿੰਗ ਆ, ਇਹ Sunscreen ਹੈ, ਧੁੱਪ 'ਚ ਲਗਾ ਲਾ ਜਾ ਕੇ ਲਾ ਕੇ ਲਾ ਸਕਦੇ ਹੋ ਤੁਸੀਂ, ਤਾਂ ਤੁਹਾਡਾ ਫੇਸ ਇੱਕ ਪੂਰਾ ਲੈਮੀਨੇਸ਼ਨ ਵਾਂਗੂ ਹੀ ਕੰਮ ਕਰਦੀ ਹੈ ਵੀ ਤੁਹਾਡੇ ਫੇਸ 'ਤੇ ਕੋਈ ਧੁੱਪ ਦਾ ਅਸਰ ਨਹੀਂ ਹੋਊਗਾ ਜੇ ਇਹ ਲੱਗੀ ਹੋਊਗੀ। ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਲੈਮੀਨੇਸ਼ਨ ਚੜ੍ਹਾ ਲਿਆ ਅਤੇ ਇਹਦੇ 'ਤੇ ਹੁਣ ਵਾਟਰਪਰੂਫ ਜਾਂ ਕੁਛ ਵੀ, ਵੀ ਇਹ 'ਤੇ ਕੋਈ ਅਸਰ ਨਹੀਂ, ਇਸੇ ਇਹ ਇਵੇਂ ਦੀ ਚੀਜ਼ ਹੈ ਇੱਕ, ਪਰ ਤੁਸੀਂ ਕਹਿ ਦਿੰਦੇ ਐਵੇਂ ਹੀ ਆ, ਠੀਕ ਆ। ਇਸ ਤਰ੍ਹਾਂ ਤੁਸੀਂ ਇਹਨੂੰ ਪੂਰਾ ਐਵੇਂ ਹੀ ਯੂਜ਼ ਕਰਨਾ ਅਤੇ ਕੋਈ ਆਇਲ ਨਹੀਂ ਦਿਖੂਗਾ ਤੁਹਾਡੇ ਫੇਸ 'ਤੇ। ਹੁਣ ਤੁਸੀਂ ਦੇਖ ਹੀ ਰਹੇ ਹੋ ਮੇਰੇ ਫੇਸ 'ਤੇ ਕੋਈ ਆਇਲ ਦਿਖ ਰਿਹਾ ਨਹੀਂ ਨਾ? ਅਤੇ ਫਿਰ ਦੇਖੋ, ਇਹਦੇ ਨਾਲ ਤੁਹਾਡੇ ਆ ਜਿਹੜੀ ਮੇਰੇ ਫੇਸ 'ਤੇ ਕੋਈ ਡਾਰਕ ਸਰਕਲ ਨਹੀਂ ਹੈ, ਕੋਈ ਛਾਈਆਂ ਨਹੀਂ ਹੈਗੀਆਂ, ਕੋਈ ਰਿੰਕਲਸ ਨਹੀਂ ਹੈਗਾ, ਠੀਕ ਆ।
ਪੂਰੀ ਤਰ੍ਹਾਂ ਨਾਲ ਗਲੋ ਕਰੂਗਾ ਤੁਹਾਡਾ ਫੇਸ, ਹੌਲੀ ਹੌਲੀ ਕਰੂਗਾ, ਪਰ ਐਂ ਨਹੀਂ ਵੀ ਤੁਸੀਂ ਇੱਕ ਦਿਨ ਯੂਜ਼ ਕੀਤਾ ਅਤੇ ਅਗਲੇ ਦਿਨ ਕਮੈਂਟ ਕਰਕੇ ਦੱਸੋ ਜੀ ਸਾਡਾ ਤਾਂ ਕੋਈ ਅਸਰ ਹੀ ਨਹੀਂ ਹੋਇਆ। ਸਲੋ ਸਲੋ ਅਸਰ ਕਰਨਾ ਸ਼ੁਰੂ ਕਰੂਗਾ। ਤੁਸੀਂ ਯੂਜ਼ ਕਰਨਾ ਡੇਲੀ, ਹਫ਼ਤਾ ਦਸ ਦਿਨ ਯੂਜ਼ ਕਰਕੇ ਤੁਸੀਂ ਆਪ ਹੀ ਖੁਦ ਕਮੈਂਟ ਕਰਕੇ ਦੱਸਿਓ ਵੀ ਹਾਂਜੀ ਇਹ ਅਸਰ ਕਰਦਾ। ਦੇਖੋ ਹੁਣ ਆਪਾਂ ਇਹਦੀ ਮਸਾਜ, ਜੇ ਤੁਸੀਂ ਨਾਈਟ ਨੂੰ ਲਾਉਂਗੇ ਤਾਂ ਮਸਾਜ ਕਰਨੀ, ਜੇਕਰ ਤੁਸੀਂ ਰੂਟੀਨ 'ਚ ਕੰਮ ਕਰਦੇ ਤੁਸੀਂ ਡੇਲੀ ਕਰੀਮ ਦੀ ਜਗ੍ਹਾ 'ਤੇ ਇਸ ਵਾਲੀ ਚੀਜ਼ ਨੂੰ ਵਰਤ ਲਿਓ। Okay bye. ਅਤੇ ਚੀਜ਼ ਚਾਹੀਦੀਆਂ ਕੀ ਆਪਾਂ ਨੂੰ? ਦੋ ਹੀ ਚੀਜ਼ਾਂ ਜੋ ਘਰ ਵਿੱਚ ਆਮ ਹੀ ਹੋਣਗੀਆਂ, ਹਰ ਇੱਕ ਦੇ ਘਰ ਵਿੱਚ ਅੱਜ ਕੱਲ੍ਹ ਐਲੋਵੀਰਾ ਜੈਲ ਵੀ ਹੈਗੀ ਆ, coconut oil ਵੀ ਹੈਗਾ ਹੀ ਹੈਗਾ। ਤੁਹਾਨੂੰ ਬਾਹਰ ਤੋਂ ਕੁਛ ਵੀ ਲਿਆਉਣ ਦੀ ਲੋੜ ਨਹੀਂ। ਬਸ ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ ਅਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay bye, see you. ਅਤੇ ਆਪਣੀ ਸਕਿਨ ਦਾ ਧਿਆਨ ਰੱਖਿਆ ਕਰੋ ਪਲੀਜ਼, ਠੀਕ ਆ। ਕੋਈ ਵੀ ਐਰਾ ਗੈਰਾ ਪ੍ਰੋਡਕਟ ਨਾ ਲਾਇਆ ਕਰੋ ਦੁਕਾਨ ਤੋਂ ਖਰੀਦ ਕੇ, ਘਰ ਦੀਆਂ ਬਣੀਆਂ ਚੀਜ਼ਾਂ ਲਾਓ ਤਾਂ ਬੈਸਟ ਆ।